ਅੰਮ੍ਰਿਤਸਰ ਵਿਖੇ ਚੋਰੀਆਂ ਦੀ ਭਰਮਾਰ, ਚੋਰਾਂ ਨੇ ਇੱਕ ਮੰਦਰ ਨੂੰ ਬਣਾਇਆ ਨਿਸ਼ਾਨਾ। ਸਥਾਨਕ ਹਰੀਪੁਰਾ ਵਿਖੇ ਹਰੀ ਮੰਦਰ ਵਿਖੇ ਦੋ ਚੋਰਾਂ ਨੇ ਕੀਤੀ ਗੋਲਕ ਚੋਰੀ। ਉਕਤ ਘਟਨਾ ਸੀਸੀ ਕੈਮਰੇ 'ਚ ਕੈਦ। AV Punjab News ਦੀ ਵਿਸ਼ੇਸ਼ ਰਿਪੋਰਟ।
ਤੇਰਾ ਨਾਂ ਕੀ ਕਰਾਂ?
ਪ੍ਰਦੀਪ।
ਥੱਲੇ ਥੱਲੇ ਥੱਲੇ।
ਉਹ ਗਲੇ ਦੇ
ਅੰਦਰ ਜਾ ਕੇ ਇਧਰੋਂ ਨਿਕਲਿਆ। ਇੱਥੇ ਗੱਲਾਂ ਪਿਆ ਹੈ। ਤੇ ਉਹਦਾ ਇੱਕ ਇਧਰੋਂ ਉਹ ਕੈਂਚੀ ਗੇਟ ਉਹਦੇ ਕੋਲ ਟੁੱਟਾ ਨਹੀਂ।
ਇਹ ਵਾਲਾ ਗੱਲਾ, ਇਹੋ ਜਿਹਾ ਗੱਲਾ ਹੀ ਇੱਥੇ ਹੀ ਇੱਕ ਗੱਲਾ ਉੱਥੇ ਹੀ ਸ਼ਨੀ ਮੰਦਰ ਦੇ, ਵੱਡਾ ਗੱਲਾ ਹੈ ਸ਼ਨੀ ਮੰਦਰ ਦੇ ਬਾਹਰ। ਇੱਕ ਗੱਲਾ ਕੱਲ 12:30 ਵਜੇ ਉਹ ਅੰਦਰ ਵੜੇ ਨੇ, ਕਿਉਂਕਿ 12 ਵਜੇ ਮੰਦਰ ਬੰਦ ਹੋ ਜਾਂਦੇ ਨੇ ਤੇ ਦੋ ਜਣੇ ਬਾਹਰ ਰਾਖੀ ਕਰਦੇ ਰਹੇ ਨੇ। 1:03 ਤੇ ਉਹਨਾਂ ਤਾਲੇ ਤੋੜ ਕੇ ਬਾਹਰ ਗਏ ਨੇ, ਜਿਹੜੇ ਨਾਲ ਦੇ ਕੈਮਰਿਆਂ 'ਚ ਉਹਨਾਂ ਦੀਆਂ ਫੋਟੋਆਂ ਵੀ ਆ ਰਹੀਆਂ ਨੇ। ਮੁੜ ਕੇ 1:10 ਤੇ ਉਹ ਈ ਰਿਕਸ਼ਾ ਲਿਆਏ ਨੇ, ਉਹਦੇ 'ਚ ਦੋਵੇਂ ਗੱਲੇ ਲੱਦਦੇ ਹੋਏ। ਅਸੀਂ ਉਹ ਵੀ ਵੀਡੀਓ ਤਿਆਰ ਕਰ ਲਈ ਹੈ। ਅਸੀਂ ਇਹ ਕੱਲ ਸ਼ਾਮ ਨੂੰ ਆਪਣੇ ਗੁਰਬਖਸ਼ ਨਗਰ ਚੌਂਕੀ 'ਚ ਰਿਪੋਰਟ ਲਿਖਾਏ ਆ। ਪੁਲਿਸ ਨੂੰ ਵੀ ਅਸੀਂ ਇਤਲਾਹ ਦਿੱਤੀ ਹੈ। ਇਹ ਮੰਦਰ ਦੇ ਵਿੱਚੋਂ ਸਾਡੇ ਗੱਲੇ ਚੁੱਕ ਕੇ ਲੈ ਗਏ ਨੇ ਕੱਲ ਦੁਪਹਿਰ ਦੇ ਟਾਈਮ।
ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਪ੍ਰਮੁੱਖ, ਅੰਮ੍ਰਿਤਸਰ। ਰੂਟੀਨ ਦੀ ਤਰ੍ਹਾਂ ਅਸੀਂ ਸਵੇਰੇ ਅੱਜ ਮੰਦਰ ਆਏ ਹਾਂ ਔਰ ਮੈਂ ਦੇਖਿਆ, ਇੱਥੇ ਪਤਾ ਲੱਗਾ ਹੈ ਕਿ ਦੋ ਤਿੰਨ ਲੋਕ ਆਏ ਨੇ ਕੱਲ੍ਹ 12 ਵਜੇ ਦੁਪਹਿਰ ਦੇ ਟਾਈਮ 'ਤੇ, ਕਿਉਂਕਿ ਦੁਪਹਿਰ 'ਤੇ ਬਾਹਰਲਾ ਗੇਟ ਸਾਡਾ ਮੰਦਰ ਦਾ ਖੁੱਲ੍ਹਾ ਹੁੰਦਾ, ਹਰੀਪੁਰੇ ਹਰੀ ਮੰਦਰ ਤੋਂ ਕਹਿ ਰਿਹਾ, ਬਾਹਰਲਾ ਗੇਟ ਖੁੱਲ੍ਹਾ ਹੁੰਦਾ ਵਾ ਔਰ ਅੰਦਰ ਕੈਂਚੀ ਗੇਟ ਆ, ਕੈਂਚੀ ਗੇਟ ਦੇ ਅੰਦਰ ਮੰਦਰ 'ਚ ਐਂਟਰ ਹੋਣ ਲੱਗ ਗਿਆ, ਕੈਂਚੀ ਗੇਟ ਖੋਲ੍ਹਣਾ ਪੈਂਦਾ। ਔਰ ਉਹਨਾਂ ਨੇ ਕੀ ਕੀਤਾ, ਕੈਂਚੀ ਗੇਟ ਉਹਨਾਂ ਕੋਲ ਨਹੀਂ ਖੁੱਲ੍ਹਾ, ਉਹਨਾਂ ਰੋਡ ਨਾਲ ਇੱਕ ਸਾਈਡ ਵਾਲਾ ਜਿਹੜਾ ਅਲਮੀਨੀਅਮ ਦਾ ਗੇਟ ਸੀਗਾ ਉਹਦੀ ਚਿਟਕਣੀ ਤੋੜ ਕੇ ਅੰਦਰ ਆ ਗਏ ਨੇ ਔਰ ਉੱਥੋਂ ਅੰਦਰ ਰਸਤਾ ਹੈਗਾ ਮੰਦਰ ਨੂੰ ਆਉਣ ਦਾ। ਉਹਨਾਂ ਨੇ ਉੱਥੋਂ ਪਹਿਲਾਂ ਗੱਲਾ ਉਹਦਾ ਚੁੱਕਿਆ ਸ਼ਨੀ ਮੰਦਰ ਦਾ, ਸ਼ਨੀ ਮੰਦਰ ਗੱਲਾ ਲੈ ਕੇ ਮੁੜ ਕੇ ਹਨੂੰਮਾਨ ਜੀ ਦੇ ਮੰਦਰ ਦੇ ਅੱਗੇ ਆ ਗਏ ਨੇ। ਉੱਥੇ ਗੱਲਾ ਉਹਨਾਂ ਨੇ ਜਿਹੜਾ ਪਿਆ ਸੀ, ਮੰਦਰ ਵੱਲੋਂ ਗੱਲਾ ਰੱਖਿਆ ਗਿਆ, ਉਹ ਚੁੱਕ ਕੇ ਲੈ ਗਏ ਨੇ ਔਰ ਦੋ ਜਾਣੇ ਅੰਦਰ ਆਏ ਨੇ ਔਰ ਇੱਕ ਅੱਧਾ ਬਾਹਰ ਵੀ ਹੋ ਸਕਦਾ ਕਿਉਂਕਿ ਕੈਮਰੇ 'ਚ ਦੋ ਬੰਦੇ ਆ ਰਹੇ ਨੇ। ਫਿਰ ਉਹਨਾਂ ਨੇ ਈ ਰਿਕਸ਼ਾ ਮੰਗਵਾਇਆ, ਈ ਰਿਕਸ਼ਾ 'ਤੇ ਰੱਖ ਕੇ ਲੈ ਗਏ ਨੇ। ਇਹ ਜਿਹੜੇ ਸ਼ਰਾਰਤੀ ਅਨਸਰ ਨੇ, ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਲਾਅ ਐਂਡ ਆਰਡਰ ਇਹਨੂੰ ਮੇਨਟੇਨ ਰੱਖਣ ਵਾਸਤੇ ਪ੍ਰਯਤਨਸ਼ੀਲ ਹੋਵੋ, ਕਿਉਂਕਿ ਆਏ ਦਿਨ ਹੀ ਵੇਖਦੇ ਹਾਂ ਕਿ ਕਿਤੇ ਨਾ ਕਿਤੇ ਗੋਲੀ ਕਾਂਡ, ਕਿਸੇ ਨਾ ਕੋਈ ਖੋਹ ਲੁੱਟਾਂ ਖੋਹਾਂ, ਕਿਸੇ ਚੋਰੀਆਂ, ਕਿਸੇ ਲੜਾਈ ਝਗੜੇ ਆਮ ਲੋਕ ਆਮ ਰੂਟੀਨ 'ਚ ਹੋ ਗਿਆ। ਇਹਨਾਂ ਨੂੰ ਥੋੜ੍ਹਾ ਜਿਹਾ ਹੈਂਡਲ ਕਰੋ ਔਰ ਥੋੜ੍ਹਾ ਜਿਹਾ ਇਹਨਾਂ ਨੂੰ ਲਗਾਮ ਪਾਓ ਚੋਰਾਂ ਨੂੰ, ਕਿਉਂਕਿ ਨਸ਼ੇ ਦੀ ਜਿਹੜੀ ਇੱਥੇ ਇਹ ਜਿਹੜੇ ਇਲਾਕੇ ਨੇ ਨਸ਼ੇ ਦੀ ਗ੍ਰਿਫਤ 'ਚ ਨੇ ਸਾਰੇ ਔਰ ਬੇਧੜਕ ਲੋਕੀ ਨਸ਼ਾ ਵੇਚ ਰਹੇ ਨੇ ਔਰ ਨਸ਼ੇ ਕਰਕੇ ਹੀ ਜਿਹੜੇ ਨਸ਼ੇ ਵਿੱਚ ਆਉਂਦੇ ਨੇ ਬੰਦੇ ਉਹੀ ਇਸ ਤਰ੍ਹਾਂ ਕਰਦੇ ਨੇ। ਨਸ਼ੇ ਦਾ ਟੁੱਟਾ ਬੰਦਾ ਇਸ ਤਰ੍ਹਾਂ ਆ ਕੇ ਇੱਕ ਮੰਦਰ ਦੇ, ਕਿਉਂਕਿ ਮੰਦਰ 'ਚ ਲੋਕੀ ਆਉਂਦੇ ਨੇ ਆਪਣਾ ਚੜ੍ਹਾਉਣ ਆਉਂਦੇ ਨੇ, ਪੈਸੇ ਚੁੱਕ ਕੇ ਲੈ ਜਾਂਦੇ ਨੇ। ਇਹ ਬਹੁਤ ਮਾੜੀ ਮੰਦ ਘਟਨਾ ਹੋਈ ਹੈ ਔਰ ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹਦੀ ਫਟਾਫਟ ਉਹ ਆਪਣੇ ਤਫਤੀਸ਼ ਕਰਕੇ, ਕਿਉਂਕਿ ਕੈਮਰੇ 'ਚ ਆ ਗਏ ਨੇ ਉਹ ਦੋ ਬੰਦੇ, ਤਫਤੀਸ਼ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਛੱਡਿਆ ਜਾਵੇ। ਜੈ ਸ਼੍ਰੀ ਰਾਮ।
ਦੁਪਹਿਰ ਦੇ ਟਾਈਮ 12:30 ਵਜੇ ਨਾਲ ਜਦੋਂ ਮੰਦਰ ਪੂਰਨ ਸਾਰੇ 12 ਵਜੇ ਸਾਡਾ ਮੰਦਰ ਬੰਦ ਹੋ ਜਾਂਦਾ ਹੈ, ਉਹਦੇ ਬਾਅਦ ਤਾਲੇ ਲਾਏ ਹੁੰਦੇ ਆ ਅਸੀਂ ਜੰਗਲੇ, ਬਾਹਰਲਾ ਸਿਰਫ ਗੇਟ ਡਿਉੜੀ ਤੱਕ ਖੁੱਲ੍ਹਾ ਹੁੰਦਾ, ਕਿਉਂਕਿ ਉੱਤੇ ਜਾਣ ਨੂੰ ਪੌੜੀਆਂ ਨੇ। ਕਿਸੇ ਵੇਲੇ ਇਹ ਫੰਕਸ਼ਨ ਹੁੰਦਾ, ਕਿਸੇ ਦੇ ਮਰਨ ਜਾਂ ਕੋਈ ਵਿਆਹ ਸ਼ਾਦੀ ਇੱਥੇ ਫੰਕਸ਼ਨ ਹੁੰਦੇ ਨੇ, ਉਹੋ ਹੀ ਸਿਰਫ ਖੁੱਲ੍ਹਾ ਹੁੰਦਾ ਹੈ। 12:30 ਤੇ ਦੋ ਮੁੰਡੇ ਨੇ ਜਿਨ੍ਹਾਂ ਦੀ ਵੀਡੀਓ ਬਣੀ ਹੈ, ਉਹ ਮੰਦਰ ਦੇ ਅੰਦਰ ਇੱਕ ਜਣਾ ਵੜਿਆ ਅਤੇ ਦੋ ਜਣੇ ਬਾਹਰ ਖੜ੍ਹੇ ਨੇ। ਉਹਨਾਂ ਤਾਲੇ ਤੋੜਨ ਦੀ ਕੋਸ਼ਿਸ਼ ਕੀਤੀ, ਤਾਲੇ ਨਹੀਂ ਜਦੋਂ ਟੁੱਟੇ, ਫਿਰ ਉਹਨਾਂ ਨੇ ਇਹ ਸ਼ਨੀ ਮੰਦਰ ਵਾਲੇ ਬੰਨੇ ਤੋਂ ਇੱਕ ਤਾਲਾ ਰਾਡ ਪਾ ਕੇ ਤੋੜਿਆ ਹੈ। 1:03 ਤੇ ਉਹ ਬਾਹਰ ਨਿਕਲੇ ਨੇ। ਬਾਹਰ ਨਿਕਲ ਕੇ ਉਹ ਬਾਜ਼ਾਰ ਵੱਲ ਨੂੰ ਗਏ ਨੇ। ਜਦੋਂ ਬਾਜ਼ਾਰ ਵੱਲ ਨੂੰ ਗਏ ਨੇ, ਉਹ ਵੀ ਵੀਡੀਓ ਦੇ ਵਿੱਚ ਆਏ ਹੋਏ ਨੇ। ਫਿਰ 1:10 ਤੇ ਇੱਕ ਈ ਰਿਕਸ਼ਾ ਲਿਆਏ ਨੇ ਰੈੱਡ ਕਲਰ ਦਾ, ਉਹ ਇੱਕ ਜਣਾ ਚਲਾਉਣ ਡਿਆ ਸੀ, ਇੱਕ ਜਣਾ ਬੈਠਾ ਸੀ ਇਹ ਪਿਛਲੇ ਬੰਨੇ ਸੀਟ 'ਤੇ। ਔਰ ਜਦੋਂ ਉਹਨਾਂ ਤਾਲੇ ਤੋੜ ਕੇ ਪਰੇ ਨੂੰ ਗਏ ਨੇ, ਇਹ ਜੀਨ ਤੇ ਇੱਕ ਜਣੇ ਨੇ ਨੀਲੀ ਟੀ-ਸ਼ਰਟ ਪਾਈ ਹੋਈ ਹੈ, ਉਹ ਵੀ ਬਾਜ਼ਾਰ ਦੇ ਵਿੱਚ ਜਦੋਂ ਪਰੇ ਨੂੰ ਗਏ ਨੇ, ਪੈਦਲ ਗਏ ਨੇ, ਉਹ ਨਜ਼ਰ ਆਉਣ ਡੇ ਨੇ। ਫਿਰ ਉਹ ਦੋਵੇਂ ਗੱਲੇ ਚੁੱਕ ਕੇ ਤੇ ਉਹਨਾਂ ਈ ਰਿਕਸ਼ੇ 'ਚ ਲੱਦ ਕੇ ਤੇ ਉਹ ਲੈ ਗਏ ਨੇ।
ਮੰਦਰ ਵੱਲੋਂ ਅਸੀਂ ਜਾ ਕੇ ਗੁਰਬਖਸ਼ ਨਗਰ ਚੌਂਕੀ ਰਿਪੋਰਟ ਲਿਖਾਤੀ ਹੈ। ਅੱਗੋਂ ਕਾਰਵਾਈ ਪੁਲਿਸ ਨੂੰ ਵੀ ਇਤਲਾਹ ਕਰਤਾ ਹੈ। ਅਸੀਂ ਆਪਣੇ ਤੌਰ ਤੇ ਵੀ ਉਹ ਵੇਖ ਰਹੇ ਹਾਂ, ਲੇਕਿਨ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨੇ ਹਾਂ ਵੀ ਇਹਦੇ ਤੇ ਥੋੜ੍ਹੀ ਜਿਹੀ ਮਦਦ ਕਰਕੇ ਚੋਰ ਲੱਭਣ ਦੀ ਕੋਸ਼ਿਸ਼ ਕੀਤੀ ਜਾਏ।
ਇਹਦੀ ਸੀਸੀ ਵੀਡੀਓ ਕੈਮਰੇ ਦੀ ਵੀਡੀਓ ਦਿਖਾਈ ਜਿਹੜੀ ਤੁਸੀਂ।
ਇਹ ਉਹ ਦੋ ਲੜਕੇ ਨੇ, ਇਹਨਾਂ ਚੋਂ ਇੱਕ ਜਿਹਨੇ ਕਾਲੇ ਕੱਪੜੇ ਪਾਏ ਨੇ, ਉਹਨੇ ਅੰਦਰ ਵੜ ਕੇ ਤਾਲੇ ਤੋੜੇ ਨੇ।